ਟੀਚਰ ਹੈ, ਜਦੋਂ ਕੋਠੀ ਵੱਲ ਜਾਂਦੇ ਨੇ, ਉਹਨਾਂ ਨੂੰ ਕੁੱਟਿਆ ਜਾਂਦਾ ਹੈਗਾ, ਆਸ਼ਾ ਵਰਕਰਾਂ ਨੂੰ ਕੁੱਟਿਆ ਜਾਂਦਾ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਮੇਰਾ ਨਾਮ ਸ਼ਿੰਗਾਰਾ ਸਿੰਘ ਮਾਨ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮੈਂ ਸੂਬਾ ਸਕੱਤਰ ਹਾਂ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਇਹ ਧਰਨਾ ਦਿੱਤਾ ਜਾ ਰਿਹਾ?
ਅੱਜ ਦੇਖੋ, ਤੁਹਾਨੂੰ ਸਭਨਾਂ ਨੂੰ ਪਤਾ ਹੈ, ਦਿੱਲੀ ਦਾ ਇਤਿਹਾਸਕ ਘੋਲ ਜੋ ਸਾਰੇ ਵਰਲਡ ਦੇ ਵਿੱਚ ਕਿਰਤੀ ਲੋਕਾਂ ਵੱਲੋਂ ਸਫਲ ਹੋ ਕੇ ਨਿਬੜਿਆ ਸੀਗਾ, ਉਹਦੀ ਅੱਜ ਵਰ੍ਹੇਗੰਢ ਹੈ, ਕਿਉਂਕਿ ਚੌਥਾ ਸਾਲ ਹੋ ਗਿਆ। ਐਸੇ ਦਿਨ 20 ਨਵੰਬਰ ਨੂੰ ਦਿੱਲੀ ਵੱਲ ਚਾਲੇ ਪਾਏ ਸੀਗੇ ਸਾਰੇ ਕਿਰਤੀ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਇਕੱਠੇ ਹੋ ਕੇ। ਉਸ ਤੋਂ ਲੈ ਕੇ ਲਗਾਤਾਰ 13 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਘੋਲ ਚੱਲਿਆ ਤੇ ਉਹ ਖੇਤੀ ਵਿਰੋਧੀ ਕਾਲੇ ਕਾਨੂੰਨ ਕੇਂਦਰ ਦੀ ਸਰਕਾਰ ਨੂੰ, ਜਿਹੜੀ ਉਦੋਂ ਐਂ ਕਹਿੰਦੇ ਸੀ ਵੀ ਇਹ ਵਾਪਸ ਨਹੀਂ ਹੁੰਦੇ, ਉਹ ਵਾਪਸ ਕਰਵਾਏ ਸੀ। ਤੇ ਉਹਦੇ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ, ਜਿਹਦੇ ਵਿੱਚ ਲਗਭਗ 750 ਕਿਸਾਨ, ਮਜ਼ਦੂਰ, ਸਾਡੀਆਂ ਭੈਣਾਂ, ਉਹਨਾਂ ਦੀਆਂ ਸ਼ਹਾਦਤਾਂ ਹੋਈਆਂ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਤਹਿਤ ਸਾਰੇ ਮੁਲਕ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ, ਤਹਿਸੀਲ ਹੈੱਡਕੁਆਟਰਾਂ ਤੇ ਜਥੇਬੰਦੀਆਂ ਵੱਲੋਂ ਧਰਨੇ, ਰੋਸ ਧਰਨੇ ਕਰਕੇ ਉਹਨਾਂ ਦਿੱਲੀ ਦੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਤੇ ਜਿਹੜੀਆਂ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਹੈ, ਉਹਨਾਂ ਨੂੰ ਮਨਵਾਉਣ ਖਾਤਰ ਦੇਸ਼ ਦੇ ਰਾਸ਼ਟਰਪਤੀ ਨੂੰ ਮੰਗ ਪੱਤਰ ਪੇਸ਼ ਕਰਨੇ ਆ ਜ਼ਿਲ੍ਹਿਆਂ ਦੇ ਡੀਸੀਆਂ ਰਾਹੀਂ।
ਜਿਵੇਂ 4 ਸਾਲ ਹੋ ਗਏ ਜੀ ਮੋਰਚੇ ਚੱਲਦੇ ਹੋਏ, ਮੋਰਚੇ ਸਮਾਪਤ ਕਰੇ ਹੋਏ, ਜਿਹੜੀਆਂ ਮੰਗਾਂ ਉਦੋਂ ਮੰਨੀਆਂ ਸੀ, ਉਹ ਹਜੇ ਤੱਕ ਲਾਗੂ ਨਹੀਂ ਕੀਤੀਆਂ, ਉਲਟਾ ਟੇਢੇ ਢੰਗ ਨਾਲ ਲਾਗੂ ਕੀਤੀਆਂ ਜਾ ਰਹੀਆਂ।
ਇਸੇ ਕਰਕੇ ਤਾਂ ਉਦੋਂ ਹੀ ਜਦੋਂ ਦਿੱਲੀ ਅੰਦੋਲਨ ਦੇ ਆਪਾਂ ਇੱਕ ਵਾਰੀ ਸਮਾਪਤ ਕਰਕੇ ਆਏ ਹਾਂ, ਆਪਾਂ ਕਿਹਾ ਨਹੀਂ ਵੀ ਸਮਾਪਤ ਹੈ। ਆਪਾਂ ਕਹੀ ਦਿੱਲੀ ਅੰਦੋਲਨ ਮੁਲਤਵੀ ਹੈ, ਘੋਲ ਚੱਲਦਾ ਰਹੂ ਵੱਖ-ਵੱਖ ਰੂਪਾਂ 'ਚ, ਜਿੰਨਾ ਚਿਰ ਬਾਕੀ ਰਹਿੰਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਉਹ ਵੱਖ-ਵੱਖ ਰੂਪਾਂ ਦੇ ਵਿੱਚ ਉਦੋਂ ਤੋਂ ਲੈ ਕੇ ਘੋਲ ਜਾਰੀ ਹੈ। ਸੋ ਇਸ ਕਰਕੇ ਤੇ ਜਾਰੀ ਰਹੂਗਾ। ਆਉਂਦੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਕੋਈ ਬੱਝਵਾਂ ਘੋਲ ਐਸਕੇਐਮ ਦੇ ਸੱਦੇ ਤੇ ਵੀ ਕੀਤਾ ਜਾ ਸਕਦਾ ਹੈ। ਇਹ ਤਿਆਰੀ ਆ ਆਉਂਦੇ ਦਿਨਾਂ ਦੀ। ਸੋ ਇਸ ਕਰਕੇ ਜਿੰਨੀਆਂ ਕਿਸਾਨਾਂ ਦੀਆਂ ਰਹਿੰਦੀਆਂ ਮੰਗਾਂ ਵਿੱਚ ਹੋਰ ਐਡ ਹੋਈਆਂ, ਇਹਦੇ ਵਿੱਚ ਐਮਐਸਪੀ ਦਾ ਮਾਮਲਾ ਹੈ, ਕਰਜ਼ੇ ਦਾ ਮਾਮਲਾ ਹੈ, ਪੈਨਸ਼ਨਾਂ ਦਾ ਮਾਮਲਾ ਹੈ, ਫਸਲ ਬੀਮਾ ਦਾ ਮਾਮਲਾ ਹੈ, ਕਿੰਨੀਆਂ ਮੰਗਾਂ ਉਹਦੇ ਵਿੱਚ ਐਡ ਹੋਈਆਂ, ਉਹਨਾਂ ਸਾਰੀਆਂ ਮੰਗਾਂ ਨੂੰ ਮਨਾਉਣ ਖਾਤਰ ਘੋਲ ਲਗਾਤਾਰ ਅੱਡ-ਅੱਡ ਰੂਪਾਂ 'ਚ ਜਾਰੀ ਹੈ ਤੇ ਜਾਰੀ ਰਹੂਗਾ।
ਜਿਵੇਂ ਆਪਾਂ ਦੋ ਤਿੰਨ ਜਿਹੜੇ ਕਾਨੂੰਨ ਸੀ, ਖੇਤੀ ਕਾਲੇ ਕਾਨੂੰਨ ਸੀ ਜਾਂ ਬਿਜਲੀ ਬਿੱਲ ਸੀ, ਉਹ ਰੱਦ ਕਰਵਾਏ ਸੀ, ਪਰ ਇਹ ਟੇਢੇ ਢੰਗ ਨਾਲ ਹੁਣ ਲਾਗੂ ਨਹੀਂ ਕੀਤੇ ਜਾਂਦੇ।
ਦੇਖੋ, ਤਾਂ ਹੀ ਕਿਹਾ ਸੀ ਨਾ ਉਦੋਂ ਵੀ ਦਿੱਲੀ ਦੇ ਜਿਹੜੇ ਸਿੱਧੇ ਖੇਤੀ ਵਿਰੋਧੀ ਕਾਲੇ ਕਾਨੂੰਨ ਭਾਵੇਂ ਸਰਕਾਰ ਨੇ ਵਾਪਸ ਲੈ ਲਏ, ਇਹ ਸਾਡੇ ਪ੍ਰਧਾਨ ਜੀ ਨੇ ਤਾਂ ਇਹੀ ਕਿਹਾ ਸੀਗਾ ਵੀ ਇਹ ਸੱਪ ਪੂਰੀ ਤਰ੍ਹਾਂ ਮਰਿਆ ਨਹੀਂ, ਇਹ ਜ਼ਖਮੀ ਹੋਇਆ। ਜਦੋਂ ਮਰਜ਼ੀ ਫੇਰ ਇਹ ਡੰਗ ਮਾਰਨ ਦੀ ਸਮਰੱਥਾ ਇਹਦੀ ਜਿਹੜੀ ਉਹ ਨਹੀਂ ਖਤਮ ਹੋਈ, ਕਿਉਂਕਿ ਸਰੀਰ ਤਾਂ ਇਹਦੀ ਹਜੇ ਕਾਇਮ ਹੈ। ਉਸ ਕਰਕੇ ਉਹ ਟੇਢੇ ਢੰਗਾਂ ਰਾਹੀਂ ਉਸੇ ਦਿੱਲੀ ਅੰਦੋਲਨ ਨੂੰ ਅੱਡ ਅੱਡ ਵੱਖ ਰੂਪਾਂ ਰਾਹੀਂ, ਵੱਖ ਵੱਖ ਢੰਗਾਂ ਰਾਹੀਂ ਇਹ ਲਾਗੂ ਕੀਤਾ ਜਾ ਰਿਹਾ ਹੈ। ਇਸੇ ਕਰਕੇ ਲੋਕ ਚੇਤਨ ਹੈ, ਚਾਹੇ ਉਹ ਰਾਏਕੇ ਕਲਾਂ ਹੋਵੇ, ਚਾਹੇ ਭਾਰਤਮਾਲਾ ਤਹਿਤ ਦੁੰਨੇ ਵਾਲਾ ਹੋਵੇ, ਚਾਹੇ ਕੋਈ ਮਲੇਰਕੋਟਲਾ ਹੋਵੇ, ਚਾਹੇ ਕੋਈ ਭੁੱਚੋ ਦੀਆਂ ਸੜਕਾਂ ਹੋਣ, ਉਹੀ ਡਾਂਗਾਂ ਦਾ ਸੇਕ ਲੋਕ ਝੱਲ ਰਹੇ ਹੈ ਤੇ ਸਰਕਾਰਾਂ ਜਬਲ ਕਰ ਰਹੀਆਂ।